ਪਿਆਰ ਵਾਲਿਓ, ਗਣਕਾ ਨੂੰ ਤੋਤਾ ਦੇ ਕੇ ਮਹਾਂਪੁਰਸ਼ਾਂ ਨੇ ਭਲਾ ਕਰ ਦਿੱਤਾ ਉਹਦਾ। ਤੇ ਗੁਰੂ ਪਿਆਰ ਵਾਲਿਓ, ਤਾਂ ਮਹਾਰਾਜ ਕਹਿੰਦੇ ਨੇ, ਐ ਜੀਵ ਐ ਪ੍ਰਾਣੀ, ਜੇ ਸਿਮਰਤ ਗਣਕਾ ਸੀ ਉਤਰੀ ਤਾਂ ਕੋ ਜਸ ਉਰ ਧਾਰੋ। ਜਿਹਦਾ ਸਿਮਰਨ ਕਰਨ ਦੇ ਨਾਲ ਗਣਕਾ ਵਰਗੀਆਂ ਪਾਪਣਾਂ ਤਰ ਗਈਆਂ, ਤੇਰਾ ਵੀ ਭਲਾ ਹੋ ਜਾਵੇਗਾ। ਜੇ ਸਿਮਰਤ ਗਣਕਾ ਸੀ ਉਤਰੀ ਤਾ ਕੋ ਜਸ ਉਰ ਧਾਰੋ, ਅਟਲ ਭਇਓ ਧਰੋ ਜਾ ਕੈ ਸਿਮਰਨ। ਜਿਹਦਾ ਸਿਮਰਨ ਕਰਨ ਦੇ ਨਾਲ ਧਰੂ ਭਗਤ ਨੇ ਅਟਲ ਪਦਵੀ ਪ੍ਰਾਪਤ ਕਰ ਲਈ। ਅਟਲ ਭਇਓ ਧਰੋ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਵਿਦ ਕੋ ਸੁਆਮੀ ਤੈਂ ਕਾਹੇ ਕਹਿੰਦੇ ਜਿਹੜੀ ਵਿਧੀ ਦੇ ਨਾਲ ਨਾਮ ਜਪਣ ਕਰਕੇ ਦੁੱਖ ਦਾ ਨਾਸ਼ ਹੋਣਾ ਸੀ, ਉਹ ਤਾਂ ਤੂੰ ਕਰਦਾ ਹੀ ਨਹੀਂ ਕੰਮ, ਉਹ ਤੇ ਤੂੰ ਵਿਸਾਰ ਦਿੱਤਾ।
ਵਿਸਰਾਇਆ।
ਦੁਖ ਹਰਤਾ ਇਹ ਵਿਦ ਕੋ ਸੁਆਮੀ ਤੈਂ ਕਾਹੇ ਜਬ ਹੀ ਸਰਣ ਗਈ ਕਿਰਪਾ ਨਿਧ ਗਜ ਗ੍ਰਹ ਤੇ ਮਹਿਮਾ ਨਾਮ ਕਹਾਂ ਲੋ ਵਰਣੋ ਰਾਮ ਕਹਿਤ
ਵਿਸਰਾਇਆ। ਛੂਟਾ। ਬੰਧਨ ਤੈ ਟੂਟਾ।
ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ।
ਨਿਮਖ
ਨਿਸਤਾਰਾ।
ਕਹਿੰਦੇ ਅਜਾਮਲ ਪਾਪੀ ਨੂੰ ਸਾਰਾ ਜਗ ਜਾਣਦਾ ਆ, ਇੱਕ ਨਿਮਖ ਦੇ ਵਿੱਚ ਉਹਦਾ ਭਲਾ ਹੋ ਗਿਆ। ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਾਨਕ ਕਹਿਤ ਚੇਤ ਚਿੰਤਾ ਮਨ ਤੈਂ ਵੀ ਉਤਰੈ ਐ ਜੀਵ, ਤੂੰ ਵੀ ਚਿੰਤਾ ਮਨ ਹੋ ਕੇ ਪ੍ਰਮਾਤਮਾ ਦਾ ਚਿੰਤਨ ਕਰ।
ਨਿਸਤਾਰਾ। ਪਾਰਾ।
ਇੱਕ ਤੇ ਹੁੰਦੀ ਆ ਚਿੰਤਾ, ਚਿੰਤਾ ਅਸੀਂ ਹਰ ਕੋਈ ਕਰਦਾ, ਸਾਰੀ ਚਿੰਤਾ ਦੇ ਗ੍ਰਸਤ ਹੋਏ ਆ, ਪਰ ਚਿੰਤਨ ਵਿਰਲੇ ਕਰਦੇ ਆ। ਚਿੰਤਾ ਔਰ ਚਿੰਤਨ ਦੇ ਵਿੱਚ ਫਰਕ ਆ। ਮਹਾਰਾਜ ਕਹਿੰਦੇ ਚਿੰਤਾ ਤੂੰ ਛੱਡ ਦੇ ਮੇਰੇ ਤੇ, ਕਹਿੰਦੇ ਫਿਰ ਤੂੰ ਕੀ ਕਰ, ਅਚਿੰਤ ਹੋ ਕੇ ਰਹਿ, ਚਿੰਤਨ ਕਰ। ਸਭ ਕਹਿੰਦੇ ਤੂੰ ਜੀਵ ਚਿੰਤਾ ਛੱਡ ਅਚਿੰਤ ਰਹੋ। ਕਹਿੰਦੇ ਚਿੰਤਾ ਛੱਡ ਦੇ, ਅਚਿੰਤ ਹੋ ਕੇ ਚਿੰਤਨ ਕਰ ਪ੍ਰਮਾਤਮਾ। ਪਿਆਰ ਵਾਲਿਓ, ਜੇ ਅੰਤ ਦੇ ਵੇਲੇ ਪ੍ਰਮਾਤਮਾ ਯਾਦ ਆ ਜਾਵੇ ਨਾ, ਪਲਾਂ ਦੇ ਵਿੱਚ ਹੀ ਭਲਾ ਹੋ ਜਾਂਦਾ। ਉਹਨੇ ਮਰਨ ਵੇਲੇ ਰਾਮ ਰਾਮ ਕਿਹਾ ਤੇ ਬਿਮਾਨਾਂ ਤੇ ਬੈਠ ਕੇ ਚਲੀ ਗਈ। ਗੂਜਰੀ ਰਾਗ ਦਾ ਇੱਕ ਸ਼ਬਦ ਆ, ਮਹਾਰਾਜ ਜੀ ਕਹਿੰਦੇ ਨੇ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਸਾਹਿਬ ਜੀ ਕਹਿੰਦੇ, ਸਰਪ ਜੋਨ ਵਲ ਵਲ ਅਵਤਰੈ, ਹਰੀ ਬਾਈ ਗੋਬਿੰਦ ਨਾਮ ਮਤ ਵਿਸਰੈ।
ਮਤ ਵਿਸਰੈ।
ਕਹਿੰਦੇ ਅੰਤ ਦਾ ਵੇਲਾ ਆ ਜੇ ਬੰਦੇ ਦਾ ਤੇ ਯਾਦ ਆ ਜੇ ਮੈਂ ਮੇਰੀ ਮਾਇਆ ਸੀ, ਕਿਸੇ ਵੱਲ ਮੈਂ ਮਾਇਆ ਲੈਣੀ ਸੀ ਤੇ ਉਧਰੋਂ ਮੌਤ ਆ ਗਈ। ਮਹਾਰਾਜ ਕਹਿੰਦੇ ਉਹ ਬੰਦਾ ਸੱਪ ਦੀ ਜੋਨੀ ਪਏਗਾ। ਗੱਜ ਕੇ ਆਖੋ ਸਤਨਾਮ ਅੱਗੇ ਮਹਾਰਾਜ ਕਹਿੰਦੇ, ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਵਲ ਵਲ ਉਤਰੈ।
ਸ੍ਰੀ ਵਾਹਿਗੁਰੂ। ਬਲ ਬਲ ਅਵਤਰੈ।
ਅੰਤ ਦਾ ਸਮਾਂ ਆ ਗਿਆ, ਘਰ ਯਾਦ ਆ ਗਿਆ ਵੀ ਇਹ ਤੇ ਮੈਂ ਬੜੀਆਂ ਮਿਹਨਤਾਂ ਨਾਲ ਬਣਾਇਆ ਸੀ। ਮਹਾਰਾਜ ਕਹਿੰਦੇ ਉਧਰ ਸਵਾਸ ਪੂਰੇ ਹੋ ਗਏ ਤੇ ਘਰ ਚੇਤੇ ਆ ਗਿਆ, ਉਹ ਪ੍ਰੇਤ ਦੀ ਜੋਨੀ ਪਏਗਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪੁਰਾਤਨ ਸਮਿਆਂ ਦੇ ਵਿੱਚ ਹੁਣ ਵੀ ਜੇ ਕੋਈ ਬਜ਼ੁਰਗ ਚੜ੍ਹਾਈ ਕਰਨ ਵਾਲਾ ਹੁੰਦਾ ਨਾ, ਆਪਾਂ ਉਹਨੂੰ ਸੱਤ ਥੱਲੇ ਨਹੀਂ ਪਾਉਂਦੇ ਵੀ ਕਿਤੇ ਸੁਰਤੀ ਨਾ ਇੱਥੇ ਰਹਿ ਜੇ, ਇਹੋ ਹੀ ਕਾਰਨ। ਤੇ ਪਿਆਰ ਵਾਲਿਓ, ਅੱਗੇ ਮਹਾਰਾਜ ਕਹਿੰਦੇ, ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸੂਕਰ ਜੋਨ ਵਲ ਵਲ।
ਬਲ ਬਲ ਅਵਤਰੈ।
ਕਹਿੰਦੇ ਅੰਤ ਦੇ ਵੇਲੇ ਪੁੱਤਰ ਯਾਦ ਆ ਗਏ, ਉਹ ਮੇਰੇ ਵੱਡੇ ਪੁੱਤਰ ਨੂੰ ਤੇ ਮਿਲਾ ਦਿਓ, ਛੋਟੇ ਨੂੰ ਤੇ ਮਿਲਾ ਦਿਓ। ਉਧਰ ਸਵਾਸ ਪੂਰੇ ਹੋ ਗਏ। ਮਹਾਰਾਜ ਕਹਿੰਦੇ ਉਹ ਗੁਰੂ ਪਿਆਰ ਵਾਲਿਓ ਸੂਰ ਦੀ ਜੋਨੀ ਪਏਗਾ। ਅੱਗੇ ਮਹਾਰਾਜ ਕਹਿੰਦੇ, ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਵੇਸਵਾ ਜੋਨ ਵਲ ਵਲ।
ਬਲ ਬਲ ਅਵਤਰੈ।
ਕਹਿੰਦੇ ਅੰਤ ਵੇਲੇ ਇਸਤਰੀ ਯਾਦ ਆ ਗਏ, ਕਿਉਂਕਿ ਬੰਦੇ ਦਾ ਬਹੁਤਾ ਪਿਆਰ ਆਪਣੇ ਘਰ ਵਾਲੀ ਨਾਲ ਹੁੰਦਾ। ਘਰ ਕੇ ਨਾਰ ਬਹੁਤ ਹਿੱਤ ਲਾਗੇ। ਗੁਰੂ ਪਿਆਰ ਵਾਲਿਓ ਬੜਾ ਹਿੱਤ ਮੋਹ ਕਰਨ ਵਾਲੇ, ਉਹ ਵੀ ਘਰ ਕੇ ਨਾਲ ਉਹ ਤਨ ਲਾਗੀ, ਉਹ ਤੋਂ ਭੂਤ ਭੂਤ ਕਰ ਭਾਗੀ। ਕਹਿੰਦਾ ਮੇਰੇ ਘਰ ਵਾਲੇ ਨੂੰ ਤੇ ਮਿਲਾ ਦਿਓ। ਤੇ ਪਿਆਰ ਵਾਲੇ ਉਧਰੋਂ ਸਵਾਸ ਪੂਰੇ ਹੋ ਗਏ। ਮਹਾਰਾਜ ਕਹਿੰਦੇ ਵੇਸਵਾ ਦੀ ਜੋਨੀ ਪਏਗਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਧਰੋਂ ਅੰਤ ਦੇ ਵਿੱਚ ਮਹਾਰਾਜ ਕਹਿੰਦੇ ਜੇਕਰ ਮਰਨ ਵੇਲੇ ਪ੍ਰਮਾਤਮਾ ਯਾਦ ਆ ਗਿਆ, ਫਿਰ ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਾਦਤ ਤ੍ਰਿਲੋਚਨ ਤੇ ਨਰ ਮੁਕਤਾ ਪੀਤੰਬਰ ਵਾਕੇ ਹਿਰਦੇ ਵਸੈ।
ਹਿਰਦੈ ਵਸੈ।
ਆਤਮਾ ਤੇ ਪ੍ਰਮਾਤਮਾ ਦਾ ਮਿਲਾਪ ਹੋ ਜਾਵੇਗਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਆ ਦੁੱਖ ਦੀ ਗੱਲ ਇਹ ਆ, ਕਿਉਂਕਿ ਅਸੀਂ ਜਦੋਂ ਸਾਨੂੰ ਕੋਈ ਦੁੱਖ ਹੁੰਦਾ, ਅਸੀਂ ਉਹਨੂੰ ਯਾਦ ਕਰਦੇ ਹਾਂ ਜਿਹਦੇ ਨਾਲ ਬਹੁਤਾ ਪਿਆਰ ਹੁੰਦਾ। ਹੁਣ ਜਿਉਂਦੇ ਜੀ ਤੇ ਇਹ ਧੀਆਂ ਪੁੱਤਰਾਂ ਮਾਇਆ ਦੇ ਨਾਲ, ਪਦਾਰਥਾਂ ਦੇ ਨਾਲ ਪਿਆਰ ਰੱਖਿਆ, ਤੇ ਮੌਤ ਜਦੋਂ ਆਉਂਦੀ ਆ ਕਹਿੰਦੇ ਇੰਨਾ ਦੁੱਖ ਲੱਗਦਾ ਜਿਵੇਂ ਦਸ ਹਜ਼ਾਰ ਵਿੱਚੋਂ ਇਕੱਠਾ ਡੰਗ ਮਾਰੇ, ਦਰਦ ਹੁੰਦਾ ਉਹਨਾਂ ਜਦੋਂ ਮੌਤ ਆਉਂਦੀ ਆ। ਫਰੀਦ ਮਹਾਰਾਜ ਜੀ ਕਹਿੰਦੇ ਨੇ, ਫਰੀਦਾ ਜਿੰਦ ਨਿਮਾਣੀ ਕੱਢੀ ਐ ਹੱਡਾਂ ਕੂ ਕੜਕਾਏ। ਕਹਿੰਦੇ ਹੱਡਾਂ ਨੂੰ ਤੋੜ ਮਰੋੜ ਕੇ ਇਹਦੇ ਵਿੱਚੋਂ ਜਿੰਦ ਕੱਢੀ ਜਾਣੀ। ਤੋ ਪਿਆਰ ਵਾਲਿਓ, ਇੰਨਾ ਦਰਦ ਹੁੰਦਾ, ਫਿਰ ਜਦੋਂ ਮੌਤ ਆਉਂਦੀ ਆ ਉਦੋਂ ਰੱਬ ਦਾ ਨਾਮ ਵਿਰਲਿਆਂ ਨੂੰ ਚੇਤੇ ਆਉਂਦਾ। ਕਿਹਨਾਂ ਨੂੰ ਆਉਂਦਾ? ਜਿਹੜੇ ਜਿਉਂਦੇ ਜੀ ਰੱਬ ਦੇ ਨਾਮ ਨਾਲ ਜੁੜੇ ਰਹਿੰਦੇ ਆ। ਗੱਜ ਕੇ ਆਖੋ ਸਤਨਾਮ ਸਾਹਿਬ ਜੀ ਕਹਿੰਦੇ ਨੇ, ਐ ਜੀਵ ਐ ਪ੍ਰਾਣੀ, ਤੈਨੂੰ ਪਤਾ ਹੈ ਸੰਸਾਰ ਤੋਂ ਸਾਰਿਆਂ ਨੇ ਚਲੇ ਜਾਣਾ।
ਸ੍ਰੀ ਵਾਹਿਗੁਰੂ।
ਇਹ ਨਾ ਕਿਹਾ ਕਰ ਵੀ ਅੱਜ ਸਮਾਂ ਲੰਘ ਗਿਆ, ਕੱਲ ਨੂੰ ਨਾਮ ਜਪ ਲਵਾਂਗਾ, ਪਰਸੋਂ ਨੂੰ ਜਪ ਲਵਾਂਗਾ। ਕਹਿੰਦੇ ਨਾ, ਇਹ ਨਾ ਭੁਲੇਖਾ ਰੱਖੀ, ਤੂੰ ਅੱਜ ਕੱਲ ਪਰਸੋਂ ਦੀ ਗੱਲ ਛੱਡ, ਤੇਰੇ ਤੇ ਇੱਕ ਸਵਾਸ ਦਾ ਨਹੀਂ ਪਤਾ। ਗੱਜ ਕੇ ਆਖੋ ਸਤਨਾਮ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਹਮ ਆਦਮੀ ਹਾਂ ਇੱਕ ਦਮੀ।
ਸ੍ਰੀ ਵਾਹਿਗੁਰੂ। ਇੱਕ ਦਮਈ
ਕਹਿੰਦੇ ਦਮ ਆ ਗਿਆ ਤਾਂ ਆਦਮੀ ਨਹੀਂ, ਮਿੱਟੀ ਦੀ ਢੇਰ। ਤੋ ਗੁਰੂ ਪਿਆਰ ਵਾਲਿਓ, ਮਹਾਰਾਜ ਜੀ ਕਹਿੰਦੇ ਨੇ, ਐ ਜੀਵ, ਜੇ ਤੂੰ ਢਿੱਲ ਕਰਨੀ ਆ ਨਾ, ਮਾੜੇ ਕਰਮਾਂ ਵਿੱਚ ਕਰਨੀ, ਕਿਸੇ ਦੀ ਨਿੰਦਿਆ ਕਰਨ ਵੇਲੇ ਕਰਦੀ ਢਿੱਲ, ਚੁਗਲੀ ਕਰਨ ਵੇਲੇ ਕਰਦੀ, ਮਾੜਾ ਸੋਚਣ ਵੇਲੇ, ਮਾੜਾ ਕਰਨ ਵੇਲੇ ਢਿੱਲ ਕਰਦੀ, ਖੋਟੇ ਕਰਮ ਕਰਨ ਵੇਲੇ ਢਿੱਲ ਦੇਖੀ। ਤੇ ਜੇ ਚੰਗੇ ਕਰਮ ਕਰਨੇ ਆ, ਨਾਮ ਜਪਣਾ ਨਾ, ਉਦੋਂ ਨਾ ਢਿੱਲ ਵਰਤੀ, ਕੀ ਪਤਾ ਅਗਲਾ ਸਵਾਸ ਆਵੇ ਜਾਂ ਨਾ ਆਵੇ। ਮਹਾਰਾਜ ਕਹਿੰਦੇ, ਹਰ ਜਪਦਿਆਂ ਖਿਣ ਢਿੱਲ ਨਾ ਕੀਜੈ ਮੇਰੀ ਜਿੰਦੜੀਏ, ਮਰਦ ਕੇ ਜਾਪੈ ਸਾਹੋ ਆਵੈ ਕੇ ਨਾ ਆਵੈ ਰਾਮ।
ਆਵੈ
ਪਿਆਰ ਵਾਲਿਓ, ਸਤਿਗੁਰੂ ਦੀ ਪਾਵਨ ਬਾਣੀ ਸਮਝਾਉਂਦੀ ਆ, ਨਾਮ ਜਪਣ ਦੀ ਕਦੇ ਨਾ ਢਿੱਲ ਕਰੀਏ, ਸਵਾਸਾਂ ਦਾ ਭਰੋਸਾ ਕੋਈ ਨਾ।
ਨਾਮ ਜਪਣ ਦੀ ਕਦੇ ਨਾ ਢਿੱਲ ਕਰੀਏ, ਸਵਾਸਾਂ ਦਾ ਭਰੋਸਾ ਕੋਈ ਨਾ। ਨਾਮ ਜਪਣ ਦੀ ਕਦੇ ਨਾ ਢਿੱਲ ਕਰੀਏ, ਸਵਾਸਾਂ ਦਾ ਭਰੋਸਾ ਕੋਈ ਨਾ। ਜਪਣ ਦੀ ਕਦੇ ਨਾ ਢਿੱਲ ਕਰੀਏ, ਸਵਾਸਾਂ ਦਾ ਭਰੋਸਾ। ਨਾਮ ਜਪਣ ਦੀ ਕਦੇ ਨਾ ਢਿੱਲ ਕਰੀਏ, ਸਵਾਸਾਂ ਦਾ।
ਨਾਮ ਜਪਣ ਦੀ ਕਦੇ ਨਾ ਢਿੱਲ ਕਰੀਏ। ਨਾਮ ਜਪਣ ਦੀ ਕਦੇ ਨਾ ਢਿੱਲ ਕਰੀਏ।
ਜਪਣ ਦੀ ਕਦੇ ਨਾ ਢਿੱਲ ਕਰੀਏ। ਨਾਮ ਜਪਣ ਦੀ ਕਦੇ ਨਾ ਢਿੱਲ ਕਰੀਏ।
ਮਹਾਰਾਜ ਕਹਿੰਦੇ, ਹਰ ਜਪਦਿਆਂ ਖਿਨ ਢਿੱਲ ਨਾ ਕੀਜੈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹੋ ਆਵੈ ਕੇ ਨਾ ਆਵੈ।
ਸਾਹੂ।
ਰਾਮ ਪਿਆਰ ਵਾਲਿਓ, ਕੀ ਪਤਾ ਅਗਲਾ ਸਵਾਸ ਆਵੇ ਜਾਂ ਨਾ ਆਵੇ, ਜਦੋਂ ਵੀ ਸਮਾਂ ਲੱਗੇ ਨਾਮ ਜਪ ਲੈਣਾ ਚਾਹੀਦਾ। ਇਹ ਨਹੀਂ ਵੇਖਣਾ ਚਾਹੀਦਾ ਅੱਜ ਨਹੀਂ ਕੱਲ੍ਹ ਨੂੰ ਜਪਾਂਗੇ, ਕੱਲ੍ਹ ਨਹੀਂ ਪਰਸੋਂ ਨੂੰ ਜਪਾਂਗੇ, ਨਹੀਂ। ਸਮੇਂ ਚੋਂ ਸਮਾਂ ਕੱਢ ਕੇ ਇਹ ਕੀਮਤੀ ਸਮਾਂ ਬਣਨਾ ਜਦੋਂ ਨਾਮ ਜਪਾਂਗੇ। ਉਦਾਂ ਸਮੇਂ ਦੀ ਕੀਮਤ ਕੋਈ ਨਹੀਂ, ਪਰ ਪਿਆਰ ਵਾਲਿਓ ਉਹ ਕੀਮਤੀ ਬਣਨਾ ਸਮਾਂ ਬੇਸ਼ੁਮਾਰ ਕੀਮਤੀ ਜਿਹੜਾ ਨਾਮ ਜਪਣ ਵੇਲੇ ਗੁਜ਼ਰੇਗਾ, ਸਫਲ ਹੋਵੇਗਾ। ਆਓ ਅੱਜ ਆਪਾਂ ਮਾਤਾ ਸਿੰਦਰ ਕੌਰ ਜੀ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਹਾਜ਼ਰੀ ਭਰਨ ਵਾਸਤੇ ਆਏ ਹਾਂ। ਗੁਰੂ ਪਿਆਰ ਵਾਲਿਓ, ਉਦਾਂ ਤੇ ਦੁਨੀਆ ਦਾ ਹਰ ਇੱਕ ਰਿਸ਼ਤਾ ਆਪਣੀ ਅਹਿਮੀਅਤ ਰੱਖਦਾ ਆ, ਪਰ ਜਿਹੜਾ ਮਾਂ ਦਾ ਰੁਤਬਾ, ਮਾਂ ਦਾ ਰਿਸ਼ਤਾ ਆ, ਇਹ ਬੜਾ ਪਵਿੱਤਰ, ਉੱਚਾ ਤੇ ਸੁੱਚਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਰਿਸ਼ਤੇ ਨੂੰ ਪਹਿਲ ਦਿੱਤੀ ਆ। ਕਹਿੰਦੇ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ।